ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਅਧੀਨ ਆਉਂਦਾ ਪਿੰਡ ਭਗਵਾਨਪੁਰਾ ਵਿਖੇ ਬੀਜੇਪੀ ਨੂੰ ਮਿਲਿਆ ਬਹੁਤ ਹੁੰਗਾਰਾ। ਵੀਹ ਤੋਂ ਪੱਚੀ ਪਰਿਵਾਰ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਦੀ ਪ੍ਰੇਰਨਾ ਸਦਕਾ ਅਤੇ ਅਮਨਦੀਪ ਸਿੰਘ ਰੋਕੀ ਬੁਰਗ ਬੁਰਜ ਦੀ ਅਗਵਾਈ ਵਿੱਚ ਅੱਜ ਬੀਜੇਪੀ ਵਿੱਚ ਸ਼ਾਮਲ ਹੋਏ। ਇਹਨਾਂ ਪਰਿਵਾਰਾਂ ਨੂੰ ਸਰਦਾਰ ਸਿਤਾਰਾ ਸਿੰਘ ਡਲੀਰੀ ਅਤੇ ਅਮਨਦੀਪ ਸਿੰਘ ਸੰਧੂ ਵੱਲੋਂ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਆਓ ਵੇਖਦੇ ਹਾਂ ਪੂਰੀ ਖਬਰ ਭਗਵਾਨਪੁਰਾ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਮੋਦੀ ਸਰਕਾਰ ਜਿੰਦਾਬਾਦ, ਮੋਦੀ ਸਰਕਾਰ ਜਿੰਦਾਬਾਦ, ਜਿੰਦਾਬਾਦ, ਬਾਜਵਾ ਸਾਹਿਬ ਜਿੰਦਾਬਾਦ, ਜਿੰਦਾਬਾਦ, ਬਾਜਵਾ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮੋਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਸਿਤਾਰਾ ਸਿੰਘ ਡਲੀਰੀ ਜਿੰਦਾਬਾਦ, ਜਿੰਦਾਬਾਦ ਜੀ ਜਿੰਦਾਬਾਦ। ਸਰਦਾਰ ਅਮਨਦੀਪ ਸਿੰਘ ਸੰਧੂ ਰੋਕੀ ਜੀ ਜਿੰਦਾਬਾਦ, ਜਿੰਦਾਬਾਦ ਜੀ ਜਿੰਦਾਬਾਦ।
ਮੈਂ ਤੇ ਇਹੋ ਕਹਿੰਦਾ ਵਾਂ ਵੀ ਮੋਦੀ ਸਾਹਿਬ ਦਾ ਸਾਥ ਦਿਓ, ਦੋ ਹਜ਼ਾਰ ਚੌਵੀ ਜਾਂ ਫੇਰ ਬੰਨ ਤੇ ਅਸੀਂ ਤੁਹਾਨੂੰ ਲਿਆ ਕੇ ਸਾਰੀਆਂ ਸਕੀਮਾਂ ਦਈਏ, ਤੁਹਾਨੂੰ ਕਿਤੇ ਜਾਣਾ ਨਾ ਪਵੇ, ਨਾ ਤੁਹਾਨੂੰ ਧੁੰਨ ਸਾਹਿਬ ਵਾਂਗੂ ਅੰਮ੍ਰਿਤਸਰ ਲੱਭਣਾ ਪਵੇ, ਨਾ ਸੁਖਪਾਲ ਭੁੱਲਰ ਵਾਂਗੂ ਚੰਡੀਗੜ੍ਹ ਲੱਭਣਾ ਪਵੇ। ਜਿਹੜਾ ਮਰਜ਼ੀ ਦਸ ਰੁਪਈਏ ਖਰਚੋ, ਮੈਂ ਭਿੱਖੀ ਵਿੰਡ ਹੁੰਦਾ, ਪਰ ਹੁਣ ਉਹ ਵੀ ਨਹੀਂ ਲੋੜ। ਫੋਨ ਤੁਹਾਡੇ ਕੋਲ ਆ, ਫੋਨ ਮੇਰੇ ਕੋਲ ਆ। ਜਿਹੜੀਆਂ ਤੁਹਾਡੀਆਂ ਕਣਕਾਂ ਬੰਦ ਹੋਈਆਂ, ਇਹ ਮੈਨੂੰ ਸਾਰੀ ਲਿਸਟ ਬਣਾ ਕੇ ਦਿਓ। ਇਹ ਇਹਨਾਂ ਦਾ ਘਰ ਦਾ ਰਾਜ ਨਹੀਂਗਾ, ਇਹ ਕਰਦੇ ਆ ਖਰਾਬ ਤਾਂ ਵੀ ਹੁਣ ਚੌਵੀ ਦੀ ਇਲੈਕਸ਼ਨ ਆਈ ਆ, ਅਸੀਂ ਖਰਾਬ ਕਰਾਂਗੇ, ਮੁੜ ਕੇ ਆਖਾਂ ਤੁਹਾਨੂੰ ਬਣਾ ਕੇ ਕਾਰਡ ਦੇਣ ਲੱਗੇ, ਸਾਨੂੰ ਵੋਟਾਂ ਪਾਓ। ਇਹਨਾਂ ਦਾ ਵਾਸਤਾ ਰੋਹ ਨਹੀਂ, ਉੱਤੇ ਕਿਸੇ ਦੀ ਨਹੀਂ ਕੱਟੀ, ਇਹ ਸਿਰਫ ਇੱਥੇ ਤੁਹਾਡੇ ਦੀਪੂਆਂ ਤੱਕ ਹੀ ਕੱਟੀ ਆ। ਤੁਸੀਂ ਉੱਥੋਂ ਕਢਾ ਕੇ ਵੇਖ ਲਓ ਜਾ ਕੇ, ਦਸ ਰੁਪਈਏ ਲੱਗਦੇ ਆ ਆਧਾਰ ਕਾਰਡ ਦੇ, ਕਿਸੇ ਵੀ ਚਲੇ ਜਾਓ ਕੰਪਿਊਟਰ ਵਾਲੇ ਨੂੰ, ਉਹ ਕੱਢ ਦਿੰਦਾ। ਜਿਹੜਾ ਬੰਦਾ ਵੀਰ ਪੜ੍ਹਿਆ ਲਿਖਿਆ ਉਹ ਆਪਣਾ ਵੀ ਮੋਬਾਈਲ ਤੋਂ ਵੇਖ ਕੇ ਕੱਢ ਲੈਂਦਾ। ਜਿਸ ਦੀ ਵੀ ਕਣਕ ਕੱਟੀ ਆ, ਜਿਹਨੂੰ ਪਹਿਲਾਂ ਮਿਲਦੀ ਆ, ਜਿਹਨੂੰ ਨਹੀਂ ਮਿਲਦੀ, ਇੱਕ ਬੰਦਾ ਆਗੂ ਲਾ ਲਓ, ਲਿਸਟ ਬਣਾ ਕੇ ਮੈਨੂੰ ਦੇ ਦਿਓ ਤੇ ਆਪਾਂ ਤੁਹਾਡੀ ਕਣਕ ਬਹਾਲ ਕਰਾ ਕੇ ਦੇਵਾਂਗੇ। ਮੇਰਾ ਤੁਹਾਡਾ ਪਹਿਲਾ ਵਾਅਦਾ। ਦੂਜਾ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਕੋਠੇ ਦਾ ਆ ਰਿਹਾ। ਮੈਨੂੰ ਇਹ ਦੱਸੋ ਵੀ ਇੱਕ ਪਿੰਡ ਦੇ ਵਿੱਚ ਨਾ ਚਾਲੀ ਚਾਲੀ ਕੋਠੇ ਵਿਖਾਏ ਆ, ਮੈਨੂੰ ਦੱਸੋ ਕਿਸੇ ਪਿੰਡ 'ਚ ਚਾਲੀ ਕੋਠੇ ਹੈਗੇ? ਦੱਸੋ ਇਹ ਗੱਲ ਦਾ।
ਅੱਜ ਮੈਨੂੰ ਖੁਸ਼ੀ ਹੋਈ ਆ ਕਿਉਂਕਿ ਸਰਦਾਰ ਸਿਤਾਰਾ ਸਿੰਘ ਹੁਣੀ ਇਹ ਕਹਿ ਰਹੇ ਸੀ ਵੀ ਇਸ ਪਿੰਡ ਦੇ ਵਿੱਚ ਕੋਈ ਬੀਜੇਪੀ ਦਾ ਕੋਈ ਨਾਂ ਨਿਸ਼ਾਨ ਨਹੀਂ, ਔਰ ਕਹਿੰਦੇ ਕਿ ਪੰਜ ਦਸ ਬੰਦੇ ਉੱਥੇ ਹੋਣੇ ਆ, ਪਰ ਤੁਸੀਂ ਆ ਮਤਲਬ ਬੜੀ ਵੱਡੀ ਗਿਣਤੀ ਦੇ ਵਿੱਚ ਮਤਲਬ ਵੇਖ ਕੇ ਜਿਹੜਾ ਮਨ ਆ ਉਹ ਖੁਸ਼ ਹੋਇਆ।
ਹਾਂਜੀ ਸੰਧੂ ਸਾਹਿਬ, ਅੱਜ ਤੁਸੀਂ ਵਿਧਾਨ ਸਭਾ ਹਲਕਾ ਖੇਮਕਰਨ ਦੇ ਪਿੰਡ ਭਗਵਾਨਪੁਰਾ ਵਿੱਚ ਮੀਟਿੰਗ ਕਰਦੇ ਪਏ ਜੇ ਤੇ ਕੁਝ ਪਰਿਵਾਰ ਸ਼ਾਮਲ ਹੋਏ ਆ। ਕਿੰਨੇ ਜਿਹੜੇ ਪਰਿਵਾਰ ਸ਼ਾਮਲ ਹੋਏ ਆ ਤੇ ਕੀ ਕਹਿਣਾ ਚਾਹੁੰਦੇ ਆ?
ਇਹ ਜਿਹੜੇ ਪਰਿਵਾਰ ਆ, ਇਹ ਵੀਹ ਤੋਂ ਪੰਜੀ ਪਰਿਵਾਰ ਸ਼ਾਮਲ ਹੋਏ ਆ। ਸਾਡਾ ਸਰਦਾਰ ਅੰਗਰੇਜ਼ ਸਿੰਘ ਦੇ ਘਰ ਪ੍ਰੋਗਰਾਮ ਰੱਖਿਆ ਗਿਆ। ਇਹ ਸਾਡਾ ਭਰਾ ਆ। ਇਹ ਸਿਰਫ ਸਰਕਾਰ ਦੇ ਧੱਕੇਵਾਦੀਆਂ ਤੇ ਥਾਣੇ ਗਿਆ ਵੀ ਬੰਦਿਆਂ ਦੇ ਗੱਲ ਮੋਤਬਰ ਬੰਦੇ ਪੈ ਜਾਂਦੇ ਆ, ਠੀਕ ਆ। ਇਹਦੇ ਦੇਖਿਆ ਵੀ ਇਹ ਪਾਰਟੀਆਂ ਦੇ ਹੁਣ ਪੱਲੇ ਕੁਛ ਨਹੀਂਗਾ ਤੇ ਜੋ ਕਰ ਰਹੇ ਆ, ਮੋਦੀ ਸਾਹਿਬ ਦੀ ਸਰਕਾਰ ਆਉਣ ਵਾਲੀ ਆ ਦੁਬਾਰਾ ਤੇ ਮੋਦੀ ਸਾਹਿਬ ਹੀ ਪੰਜਾਬ ਦੇ ਵਿੱਚੋਂ ਗਰੀਬੀ, ਗੁੰਡਾਗਰਦੀ, ਨਸ਼ਾ ਕੱਢ ਸਕਦੇ ਆ, ਹੋਰ ਕਿਸੇ ਦਾ ਵੱਸ ਦਾ ਰੋਗ ਨਹੀਂਗਾ। ਭਗਵੰਤ ਮਾਨ ਨੇ ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਨਿਕਲੇ ਆ। ਨਾ ਕਿਸੇ ਨੂੰ ਹਜ਼ਾਰ ਰੁਪਈਆ ਨਾ ਨਸ਼ਾ ਬੰਦ ਹੋਇਆ। ਕਣਕ ਗਰੀਬਾਂ ਦੀ ਕੱਟੀ ਗਈ ਆ, ਕੋਠੇ ਦਾ ਪੈਸਾ ਕਿਸੇ ਨੂੰ ਨਹੀਂ ਮਿਲਿਆ। ਜੇ ਕੋਈ ਐਮ ਐਲ ਏ ਆਉਂਦਾ, ਉਹ ਵੀਹ ਲੱਖ ਰੁਪਈਆ ਸਰਪੰਚ ਨੂੰ ਦੇ ਗਏ, ਉਹ ਐਮ ਐਲ ਏ ਵੀਹ ਐਮ ਐਲ ਏ ਨੂੰ ਵੀਹ ਲੱਖ ਰੁਪਈਆ ਦੇ ਕੇ ਸਰਪੰਚ ਬਣ ਜਾਂਦਾ। ਜਦੋਂ ਤੇ ਉਹ ਆਪ ਤੀਹ ਲੱਖ ਪੂਰਾ ਕਰਦਾ ਤੇ ਗਰੀਬ ਜਿੰਨੇ ਆ ਸਾਰੇ ਸਹੂਲਤਾਂ ਤੋਂ ਰਹਿ ਜਾਂਦੇ ਆ, ਉਹਨਾਂ ਦੀਆਂ ਕੋਠੀਆਂ ਪੈ ਜਾਂਦੀਆਂ। ਇਹਨਾਂ ਗਰੀਬਾਂ ਜਿਹੜੇ ਕੋਠੇ ਕੋਠੇ ਬਣੇ ਮਾੜੇ ਮੋੜੋ ਵੀ ਢਹਿ ਜਾਂਦੇ ਆ।
ਕਿਹੜੀ ਕਿਹੜੀ ਪਾਰਟੀ ਦੇ ਨਾਲ ਬਿਲੋਂਗ ਕਰਦੇ ਸੀ ਜਿਹੜੇ ਅੱਜ ਸ਼ਾਮਲ ਹੋਏ ਪਰਿਵਾਰ?
ਇਹ ਜ਼ਿਆਦਾ ਕਾਂਗਰਸ ਨਾਲ ਵੀ, ਝਾੜੂ ਨਾਲ ਵੀ ਤੇ ਅਕਾਲੀ ਦਲ ਨਾਲ ਵੀ।
ਤੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਇਸ ਸੰਬੰਧ ਵਿੱਚ?
ਅਸੀਂ ਇਹ ਚਾਹੁੰਦੇ ਆ ਵੀ ਤਕੜੇ ਹੋ ਗਏ, ਮੋਦੀ ਸਾਹਿਬ ਦਾ ਸਾਥ ਦਿਓ। ਤੀਜੀ ਵਾਰ ਮੋਦੀ ਸਾਹਿਬ ਵੀ ਚੌਵੀ ਜਾ ਰਹੇ ਨੇ। ਕਿਉਂ ਜੇ ਉਹਨਾਂ ਨੇ ਕੰਮ ਕੀਤੇ ਨੇ। ਸਾਡਾ ਜਿਹੜਾ ਇੰਡੀਆ ਸੀ ਵੀਹਵੇਂ ਲੈਵਲ ਤੇ ਸੀ, ਜਿਹੜਾ ਅੱਜ ਚੌਥੇ ਤੇ ਆਇਆ ਵਾ। ਸਾਡੇ ਖੇਤੀਆਂ ਦੇ ਸੰਦਾਂ ਦੇ ਸਬਸਿਡੀਆਂ ਮਿਲ ਰਹੀਆਂ ਨੇ। ਆ ਹਾਰਤ ਪੀੜਤ ਲੋਕਾਂ ਨੂੰ ਦੋ ਸੌ ਅਠਾਰਾਂ ਕਰੋੜ ਰੁਪਈਆ ਮੋਦੀ ਸਾਹਿਬ ਨੇ ਘੱਲਿਆ, ਉਹ ਵੀ ਭਗਵੰਤ ਮਾਨ ਖਾ ਗਿਆ। ਜੋ ਵੀ ਸੈਂਟਰ ਦੀਆਂ ਸਹੂਲਤਾਂ ਆ ਰਹੀਆਂ ਨੇ, ਇਹਨਾਂ ਤੱਕ ਪਹੁੰਚ ਨਹੀਂ ਰਹੀਆਂ ਤੇ ਅਸੀਂ ਆਖ ਰਹੇ ਹਾਂ ਵੀ ਬੀਜੇਪੀ ਸਰਕਾਰ ਲਿਆਓ, ਸਿੱਧੀਆਂ ਸਹੂਲਤਾਂ ਪਾਓ ਤੇ ਵਿੱਚੋਂ ਵਿਚੋਲੇ ਮੁਕਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਅੱਜ ਹਰ ਕਿਸੇ ਦੇ ਮਨ ਦੀ ਸੋਚ ਆ ਕਿ ਜੇ ਅਸੀਂ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਵੇਖਣਾ ਚਾਹੁੰਦੇ ਹਾਂ ਤੇ ਸਾਨੂੰ ਬੀਜੇਪੀ ਦਾ ਜਿਹੜਾ ਵਾ ਝੰਡਾ ਗੱਡਣਾ ਪਊਗਾ। ਸੋ ਅੱਜ ਜਿਹੜਾ ਪਿੰਡ ਭਗਵਾਨਪੁਰਾ, ਜਿੱਥੇ ਮੇਰੇ ਵੀਰ ਆ ਸਤਾਰਾ ਸਿੰਘ ਡਲੀਰੀ ਜੀ ਨੇ ਸਾਨੂੰ ਇੱਥੇ ਲਿਆਂਦਾ ਔਰ ਅਸੀਂ ਸਰਦਾਰ ਅੰਗਰੇਜ਼ ਸਿੰਘ ਦੇ ਘਰ ਬੈਠੇ ਹਾਂ, ਔਰ ਜਿੱਥੇ ਸਿਰਫ ਕਿਹਾ ਗਿਆ ਸੀਗਾ ਵੀ ਕੁਛ ਕੁਛ ਬੰਦੇ ਹੋਣਗੇ, ਪਰ ਇੱਥੇ ਮਤਲਬ ਪੂਰਾ ਜਿਹੜਾ ਇਹਨਾਂ ਦਾ ਜਿਹੜਾ ਵਿ- ਵਿਹੜਾ ਅੱਜ ਭਰ ਗਿਆ ਔਰ ਇਹ ਸਾਰਾ ਦਿਸ ਰਿਹਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਬੀਜੇਪੀ ਲਈ ਜਿਹੜੀ ਆ ਬਹੁਤ ਵਧੀਆ ਸੋਚ ਹੈ ਔਰ ਬੀਜੇਪੀ ਨੂੰ ਜਿਹੜਾ ਵਾ ਅ, ਪੰਜਾਬ ਦੇ ਵਿੱਚ ਵੇਖਣਾ ਚਾਹੁੰਦੇ ਆ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇੱਕ ਵਾਰੀ ਫਿਰ ਤੋਂ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਜੀ ਦੀ ਕੁਰਸੀ ਤੇ ਅ, ਬਿਠਾਉਣਾ ਚਾਹੁੰਦੇ ਆ ਔਰ ਉਸ ਤੋਂ ਪਿੱਛੋਂ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਵਿਧਾਨ ਸਭਾ ਇਲੈਕਸ਼ਨ ਹੋਣੀ ਆ, ਉਦੋਂ ਵੀ ਲੋਕ ਜਿਹੜਾ ਚਾਹੁੰਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਵਿਧਾਨ ਸਭਾ ਅ, ਦੀ ਜਿਹੜੀ ਸਰਕਾਰ ਹੈ ਜਿਹੜੀ ਉਹ ਜਿੱਤੀਏ ਔਰ ਜਿੱਤ ਕੇ ਬੀਜੇਪੀ ਦੀ ਜਿਹੜੀ ਅ, ਸਰਕਾਰ ਲਿਆਈਏ ਔਰ ਤਾਂ ਜੋ ਡਬਲ ਇੰਜਨ ਦੀ ਸਰਕਾਰ ਲਿਆਣ ਕੇ ਅਸੀਂ ਜਿਹੜਾ ਆਪਣੇ ਪੰਜਾਬ ਦਾ ਜਿਹੜਾ ਵਿਕਾਸ ਕਰਾ ਸਕੀਏ।